ਹਾਂਜੀ ਬਾਈ ਜੀ, ਇੱਕ ਤੁਹਾਡੇ ਲਈ ਹੋਰ ਜਾਣਕਾਰੀ ਵਾਲੀ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਬਾਈ। ਆਪਾਂ ਬਾਈ ਹੁਣ ਆਪਣਾ ਝੋਨਾ ਹੋ ਗਿਆ 55 ਦਿਨਾਂ ਦਾ ਤੇ ਅੱਜ ਆਪਾਂ ਇਹਨੂੰ ਪਟਾਸ ਪਾਈ ਜਾਂਦੇ ਹਾਂ ਗੱਟਾ ਕਿੱਲੇ ਦਾ। ਵਿੱਚ ਵੀਰ ਆਖਣਗੇ ਬਾਈ ਥੱਲੇ ਪਾਉਣੀ ਸੀ। ਹਰ ਹਰ ਬੰਦੇ ਦਾ ਆਪਦਾ ਆਪਦਾ ਤਜਰਬਾ ਹੁੰਦਾ ਗਾ। ਆਪਾਂ ਨੂੰ ਤਜਰਬਾ ਆਪਣਾ ਇਹੀ ਕਹਿੰਦਾ, ਆਏ ਸਾਲ ਵਰਤਦੇ ਆ, ਲਗਾਤਾਰ 3 ਸਾਲ ਹੋ ਗਏ ਵਰਤਦਿਆਂ ਨੂੰ ਬਾਈ। ਆਪਾਂ ਝੋਨੇ ਦੇ 55 60 ਦਿਨਾਂ ਤੇ ਪਾਉਣੇ ਆ ਪਟਾਸ, ਆਏ ਗੇੜੇ ਪਾਉਣੇ ਆ ਬਈ, ਗੱਟਾ ਕਿੱਲੇ ਦਾ ਪਟਾਸ ਦਾ ਪਾਉਣੇ ਆ। ਹੁਣ ਵਿੱਚ ਆਖਣਗੇ ਬਾਈ ਥੱਲੇ ਪਾ ਦਾਂਦੇ, ਉਹ ਕਰ ਦਾਂਦੇ। ਬਾਈ ਆਪਣਾ ਤਜਰਬਾ ਤਾਂ ਇਹੀ ਹੈ, ਅਸੀਂ ਆਪਦਾ ਆਪਣੇ ਵਾਹਣ 'ਚ ਕਾਮਯਾਬ ਆਪਣੇ ਵਾਹ ਦੀ। 55 ਦਿਨਾਂ ਤੇ ਪਟਾਸ ਪਾਉਣੇ ਆ, 55 ਤੋਂ 60 ਦਿਨਾਂ ਦੇ ਵਿੱਚ ਆ। 26 ਦੇ ਵਿੱਚ ਬਈ ਆਪਾਂ ਛੇਤੀ ਵੀ ਪਾ ਦਿੰਦੇ ਆ। 26 ਦੇ ਵਿੱਚ ਮੰਨ ਕੇ ਚੱਲੋ ਆਪਾਂ ਪਾ ਦਨੇ ਹੁੰਦੇ ਆ, ਅੱਜ ਮੰਨ ਕੇ ਚੱਲੋ 30 35 ਦਿਨਾਂ ਦੇ ਝੋਨੇ ਤੇ 26 'ਚ ਪਟਾਸ ਪਾ ਦਨੇ ਹੁੰਦੇ ਆ। ਆਹ ਆਪਣਾ ਝੋਨਾ ਅੱਜ 25 ਕੁ ਦਿਨਾਂ ਦਾ ਹੋ ਗਿਆ ਬਈ।